ਬਾਤਾਂ ਅੱਜ ਖਾਸ ਤੌਰ ਤੇ ਬਟਾਲਾ ਦੇ ਗੰਨਾ ਕਾਸ਼ਤਕਾਰਾਂ ਲਈ ਬੜਾ ਵੱਡਾ ਦਿਨ ਹੈ ਜਿਹੜੀ ਸਹਿਕਾਰੀ ਖੰਡ ਮਿਲ ਹੈ ਉਹਦੇ ਵਿੱਚ 14 ਮੈਗਾਵਾਟ ਦਾ ਬਿਜਲੀ ਦਾ ਕੋ ਜਨਰੇਸ਼ਨ ਪਲਾਂਟ ਦਾ ਦੁਕਾਟਨ ਹੋਇਆ ਅਰ ਸਭ ਤੋਂ ਲੇਟੈਸਟ ਟੈਕਨੋਲੋਜੀ ਲਾਈ ਗਈ ਇੱਥੇ ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ ਉਹ ਪਟਾਲੇ ਲਾਈ ਗਈ ਹੈ 35 ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ ਹੈ ਅਰ 850 58 ਹੈਕਟੇਅਰ ਰਕਬਾ ਹੈਕਟੇਅਰ 2.5 ਕਿੱਲਿਆਂ ਦਾ ਹੁੰਦਾ ਮੈਂ ਕਈ ਵਾਰ ਤੁਹਾਨੂੰ ਪਤਾ ਨਹੀਂ ਲੱਗਦਾ ਮੈਨੂੰ ਵੀ ਨਹੀਂ ਪਤਾ ਹੁੰਦਾ ਸੀ ਪਹਿਲਾਂ ਆਪਾਂ ਤਾਂ ਕਿੱਲਿਆਂ 'ਚ ਗੱਲ ਕਰਦੇ ਆ ਨਾ ਇੱਕ ਕੜਾਂ 'ਚ ਹੈਕਟੇਅਰ 2.5 ਕਿੱਲਿਆਂ ਦਾ ਹੁੰਦਾ ਸੋ ਤੁਸੀਂ ਗੰਨਾ ਬੀਜਦੇ ਹੋ ਉਹਦਾ ਮੁੱਲ ਮਿਲਣਾ ਚਾਹੀਦਾ ਹੈ ਪਿਛਲੇ ਦਿਨੀ ਮੇਰੀ ਮਿੱਲ ਮਾਲਕਾਂ ਨਾਲ ਤੇ ਗੰਨੇ ਦੇ ਕاشتਕਾਰਾਂ ਨਾਲ ਮੀਟਿੰਗ ਹੋਈ ਸੀ ਕਹਿੰਦੇ ਜੀ ਰੇਟ ਘਟਿਆ ਮੈਂ ਕਿਹਾ ਵੀ ਇੰਡੀਆ ਦਾ ਸਭ ਤੋਂ ਵੱਧ ਹੈ ਕਹਿੰਦੇ ਹਾਂ ਜੀ ਵੀ ਘਟਿਆ ਪਰ ਉਹ ਮਿੱਲਾਂ ਵਾਲਿਆਂ ਦੀਆਂ ਆਪਣੀਆਂ ਮੁਸੀਬਤਾਂ ਹੁੰਦੀਆਂ ਨੇ ਰਿਕਵਰੀ ਨਹੀਂ ਹੈ ਜੀ ਮਹਾਰਾਸ਼ਟਰ ਦਾ ਗੰਨਾ ਐ ਜੀ ਯੂਪੀ ਦਾ ਗੰਨਾ ਐ ਮੈਂ ਕਹਾਂ ਵੀ 391 ਐ 401 ਕਰ ਦੇ 10 ਰੁਪਏ ਵਧਾ ਕੇ ਇਸ ਵਕਤ ਪੂਰੀ ਜਿਸ ਤਰ੍ਹਾਂ ਦੱਸਿਆ 슈ਗਰ ਫੈਟ ਵਾਲੇ ਨੇ ਦੇਸ਼ਦਾਨ ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ ਵਿੱਚ ਮਿਲ ਤਾਂ ਬਹੁਤ ਨੇ ਹਜੇ ਵੀ ਨਹੀਂ ਪੂਰੀਆਂ ਹੋਈਆਂ ਹੋਣੀਆਂ ਹੌਲੀ ਹੌਲੀ ਠੀਕ ਕਰ ਲਾਂਗੇ ਕਰ ਲਾਂਗੇ ਠੀਕ ਕਰ ਲਾਂਗੇ ਅੱਜ ਇੱਥੇ ਰਫਾਈਨਡ 슈ਗਰ ਜਿਹੜੀ ਹੈ ਉਹ ਤਿਆਰ ਹੋਣ ਦਾ ਨਵਾਂ ਪ੍ਰੋਜੈਕਟ ਲੱਗਿਆ ਵਿਦੇਸ਼ਾਂ ਨੂੰ ਵੀ ਜਾਊ ਜਿਸ ਤਰ੍ਹਾਂ ਢਾਲੀਵਾਲ ਸਾਹਿਬ ਨੇ ਕਿਹਾ ਕਿ ਇੱਥੋਂ ਦਾ ਗੁੜ ਜਿਹੜਾ ਵਿਦੇਸ਼ਾਂ 'ਚ ਵੀ ਜਾਂਦਾ ਪਠਾਨਕੋਟ ਵਰਗੀ ਲੀਚੀ ਬਿਠੀ ਹੈ ਨਹੀਂ ਕਿਤੇ ਦੁਨੀਆਂ 'ਚ ਤੁਹਾਡੇ ਇਲਾਕੇ ਵਰਗਾ ਗੰਨਾ ਮਿੱਠਾ ਹੈ ਨਹੀਂ ਕਿਤੇ ਫਾਜ਼ਿਲਕਾਬੂਰ ਵਰਗਾ ਕਿੰਨੂ ਮਿੱਠਾ ਹੈ ਨਹੀਂ ਕਿਤੇ ਜਲੰਧਰ ਵਰਗਾ ਆਲੂ ਹੈ ਨਹੀਂ ਕਿਤੇ ਕਪੂਰਥਲੇ ਸੁਲਤਾਨਪੁਰ ਲੋਧੀ ਵਰਗਾ ਲਾਸਣ ਹੈ ਨਹੀਂ ਕਿਤੇ ਸਾਡੀ ਤਾਂ ਧਰਤੀ ਇੰਨੀ ਫਟਾਈਲ ਹੈ ਐਨੇ ਜ਼ਰਖੇਜ਼ ਹੈ ਜੋ ਮਰਜੀ ਭੇਜ ਦੋ ਉਗ ਪੈਂਦਾ ਪਰ ਨਫ਼ਰਤ ਦਾ ਬੀਜ ਨਹੀਂ ਉਗਦਾ ਇੱਥੇ ਨਫ਼ਰਤ ਦੇ ਬੀਜ ਅਸੀਂ ਉਗਣ ਵੀ ਨਹੀਂ ਦੇਣੇ ਇੱਥੇ ਅਸੀਂ ਇਕੱਠੇ ਰਹਨੇ ਆ ਅਸੀਂ ਸਾਡੀਆਂ ਸੰਗਰਾਣਾਂ ਸਾਡੀਆਂ ਹਨੂਮਨ ਜਨਮ ਦਿਨੀਆਂ ਸਾਡੀਆਂ ਕ੍ਰਿਸਮਸਾਂ ਸਾਡੀਆਂ ਗੁਰਪੁਰਬ ਸਾਡੇ ਸਾਰੇ ਜਿਹੜੇ ਇਹ ਤਿਥ ਤਿਹਾਰ ਨੇ ਸਾਂਝੇ ਨੇ ਔਰ ਇਕੱਠੇ ਮਨਾਉਨੇ ਆ ਸੀ ਇਕੱਠੇ ਮਨਾਉਨੇ ਆ ਮੈਂ ਡੇਰਾ ਬਾਬਾ ਨਾਨਕ ਆਇਆ ਸੀਗਾ ਦੋ ਤਿੰਨ ਵਾਰੀ ਆਇਆ ਐਮਐਲਏ ਸਾਹਿਬ ਬੈਠੇ ਨੇ ਮੈਂ ਕਦੇ ਕੋਈ ਧਰਮ ਦੀ ਗੱਲ ਕੀਤੀ ਮੈਂ ਕਦੇ ਕੋਈ ਨਫਰ ਦੀ ਗੱਲ ਕੀਤੀ ਮੈਂ ਕਹਿੰਦਾ ਬੰਦਾ ਆਪਦਾ ਥੋੜੇ ਚ ਰਹਿੰਦਾ ਇਹਨੂੰ ਜਿਤਾ ਲਓ ਤੂੰ ਜਿਤਾ ਲਿਆ ਜਿਹੜਾ ਤੁਹਾਡੀਆਂ ਮੁਸੀਬਤਾਂ ਜਾਣਦਾ ਉਹਨੂੰ ਜਿਤਾ ਲਓ ਜਿੱਤਾ ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਕਦੇ ਕੋਈ ਧਰਮ ਦੀ ਗੱਲ ਕਰਦੇ ਸਕੂਲਾਂ ਦੀ ਗੱਲ ਕਰਦੇ ਆ ਹਸਪਤਾਲਾਂ ਦੀ ਗੱਲ ਕਰਦੇ ਆ ਬਿਜਲੀ ਦੀ ਗੱਲ ਕਰਦੇ ਆ ਰੋਜ਼ਗਾਰ ਦੀ ਗੱਲ ਕਰਦੇ ਆ ਲੋਕਾਂ ਦੀ ਲੋੜ ਤਾਂ ਇਹ ਹੈ ਇਹ ਸਾਨੂੰ ਲੜਾਈ ਜਾਂਦੇ ਰਹਿੰਦੇ ਆ ਲੜਾਈ ਵਾਲੇ ਰਾਜਨੀਤੀ ਨੂੰ ਲੋਕ ਨਕਾਰਨ ਲੱਗ ਗਏ ਇਹ ਤੁਹਾਡੀਆਂ ਵੋਟਾਂ ਰਾਹੀਂ ਪਤਾ ਲੱਗਣ ਲੱਗਿਆ ਉਹਨਾਂ ਨੂੰ ਵੀ ਉਹ ਵੀ ਹੁਣ ਆਪਣੇ ਮੈਨੀਫੈਸਟੋਆਂ ਦੇ ਵਿੱਚ ਸਕੂਲ ਲਿਖਣ ਲੱਗੇ ਪਹਿਲਾਂ ਕਦੇ ਲਿਖੀ ਨਹੀਂ ਸੀ ਉਹਨਾਂ ਨੇ ਉਹ ਵੀ ਹੁਣ ਆਪਣੇ ਮੈਨੀਫੈਸਟੋ ਚ ਸਾਰੇ ਧਰਮਾਂ ਦੀ ਗੱਲ ਕਰਨ ਲੱਗੇ ਪਹਿਲਾਂ ਕਦੇ ਕਰਦੇ ਨਹੀਂ ਸੀਗੇ ਲੜਾਉਂਦੇ ਸੀ 100% ਗੈਸ ਪਾਈਪਲਾਈਨ ਪਾਈ ਜਾਊਗੀ ਇਥੋਂ ਔਰ 14000 ਘਣਮੀਟਰ ਰੋਜ਼ਾਨਾ ਗੈਸ ਬਣ ਕੇ ਜਾਊਗੀ ਬਾਇਓ ਗੈਸ 30000 ਕਾਰਾਂ 30000 ਕਾਰਾਂ ਦੇ ਬਰਾਬਰ ਦਾ ਪ੍ਰਦੂਸ਼ਣ ਰੁਕੂਗਾ ਵੀ 30000 ਕਾਰਾਂ ਜਿੰਨਾ ਪ੍ਰਦੂਸ਼ਣ ਕਰਦੀਆਂ ਨੇ ਅੱਜ ਵਾਲੇ ਇਸ ਪਲਾਂਟ ਤੋਂ ਬਾਅਦ ਉਹ ਘਟੂਗਾ ਆਪਾਂ ਧਰਤੀ ਬਚਾਉਣੀ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਨੇ ਸਦੀਆਂ ਪਹਿਲਾਂ ਲਿਖਤਾ ਸੀ ਆਪਾਂ ਉਹ ਦਰਜੇ ਕਾਇਮ ਰੱਖਣੇ ਨੇ ਸੋ ਬਾਇਓ ਗੈਸ ਪਲਾਨ ਜਿਹੜਾ ਬੀਟਾਂ ਨਾਲ ਇੱਥੋਂ ਇਹ ਜਿਹੜੀ ਆਰਗੈਨਿਕ ਖਾਦ ਫਾਇਦਾ ਹੋਊਗੀ ਤੁਸੀਂ ਤਾਂ ਸਾਰੇ ਗੰਨੇ ਵਾਲਿਆਂ ਮੈਂ ਵੀ ਮੈਂ ਅਸੀਂ ਵੀ ਗੰਨਾ ਬੀਜਦੇ ਸੀ ਪਹਿਲਾਂ ਹੁਣ ਅਸੀਂ ਝੋਨੇ ਵੱਲ ਚਲੇ ਗਏ ਸੰਗਰੂਰ ਜ਼ਿਲ੍ਹਾ ਉਹ ਕਹਾਵ ਤਾਂ ਬਈ ਮਸ਼ਹੂਰ ਨੇ ਜੱਟ ਗੰਨਾ ਨਹੀਂ ਦਿੰਦਾ ਪੇਲੀ ਦਿੰਦਾ ਪੇਲੀ ਕਿੰਨੇ ਗੰਨਿਆਂ ਦੀ ਬਣਦੀ ਆ ਲੈ ਜਾ ਕੇ ਗੰਨਾ ਨਹੀਂ ਖਿੱਚਣ ਦੇਣਾ ਟਰਾਲੀ 'ਚੋਂ ਅਸੀਂ ਅਸੀਂ ਵੀ ਲੁੱਕ ਛਿਪ ਕੇ ਜਾਗਦੇ ਹੁੰਦੇ ਸੀ ਜਦੋਂ ਗੰਨੇ ਵਾਲੀ ਟਰਾਲੀ 'ਚੋਂ ਹਾਲਾਂਕਿ ਤਾਂ ਹੱਕ ਬੈਠਾ ਹੁੰਦਾ ਸੀ ਐ ਮਾਰਨ ਨੂੰ ਫਿਰ ਵੀ ਕੱਦ ਗੰਨਾ ਦਾ ਖਿੱਚੀ ਲੈਂਦੇ ਸੀ ਚਲ ਗੰਨਾ ਨਾ ਆਉਂਦਾ ਚਾਰ ਪੰਜ ਪੋਰੀਆਂ ਤਾਂ ਆ ਹੀ ਜਾਂਦੀਆਂ ਸੀ ਤੇ ਉਹਨਾਂ ਨਾਲ ਹੀ ਦੰਦ ਬਣੇ ਹੋਏ ਨੇ ਨਹੀਂ ਤਾਂ ਅੱਜਕੱਲ ਤੁਹਾਨੂੰ ਪਤਾ ਹੈ ਛੋਟੇ ਛੋਟੇ ਜਵਾਕਾਂ ਦੇ ਤਾਰਾਂ ਜੀਆਂ ਲੱਗੀਆਂ ਹੁੰਦੀਆਂ ਮੈਂ ਕਹਿੰਦਾ ਮਲ ਗੰਨੇ ਨਹੀਂ ਚੁੱਪਣੇ ਆਉਂਦੇ ਇਹਨਾਂ ਕੁਰਪਾਂ ਵੈਰੈਟੀਆਂ ਹਜੇ ਵੀ ਨੀ ਬੀਜਣ ਲੱਗੇ ਹੁਣ ਆਪਾਂ ਵੀ ਨਹੀਂ ਚੁੱਪ ਸਕਦੇ ਜਾਂ ਦੰਦ ਬਾਹਰ ਆਉ ਜਾਂ ਪੋਰੀ ਅੰਦਰ ਜਾਉ ਪਰ ਚਲੋ ਖੇਤੀ ਹੈ ਲੋਕਲ ਇੱਥੋਂ ਦੇ ਇਲਾਕੇ ਦੇ ਇੱਥੋਂ ਦੇ ਇਲਾਕੇ ਦੇ ਲੋਕਾਂ ਨੂੰ ਕੰਮ ਮਿਲਦਾ ਹੈ ਸ਼ਹਿਰੀ ਇੱਥੋਂ ਦੇ ਸਾਰੇ ਆਲੇ-ਦਾਲ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦੇਣਾ ਜਿਹੜੇ ਇੱਥੇ ਆ ਕੇ ਕੰਮ ਕਰਕੇ ਰਾਤ ਨੂੰ ਆਪਣੇ ਪਰਿਵਾਰ ਦੇ ਕੋਲ ਜਾ ਕੇ ਲੋਕਲ ਬੰਦਿਆਂ ਨੂੰ ਕੰਮ ਦੇਉ। ਇਹ ਮਿਲਣ ਨੂੰ ਵੀ ਫਾਇਦਾ ਰਹਿੰਦਾ ਹੈ। ਕਿ ਲੋਕਲ ਇੱਥੋਂ ਮਿਲ ਜਾਣ ਬੰਦੇ ਕੰਮ ਕਰਨ ਵਾਲੇ। ਸ਼ਾਮ ਨੂੰ ਘਰੇ ਜਾਣ। ਸਵੇਰੇ ਫੇਰ ਆ ਜਾਣ। ਕੋਈ ਨਹੀਂ ਕੋਈ। ਕੋਈ ਕੋਈ ਗੱਲ ਬੋਲ ਲੈਣ ਦਾ ਕੀ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਓ ਰੱਬ ਦਾ ਕੋਈ ਪਤਾ ਨਹੀਂ ਕਿਹੜਿਆਂ ਪੈਸਾਂ ਚ ਫਿਰਦਾ ਭਾਈ ਐਂ ਫਿਰਦਾ ਹੁੰਦਾ ਉਹ ਬੰਦਿਆਂ ਦੇ ਰੂਪ ਚ ਹੀ ਫਿਰਦਾ ਕਿਤੇ ਨਾ ਕਿਤੇ ਕੱਢ ਲਾ ਪੜਾ ਸੀ 77 ਸਾਲਾਂ ਦੀ ਐ ਇਹ ਮੈਨੂੰ ਪਤਾ ਆ ਆ ਤਾੜੀਆਂ ਮਾਰੋ ਫਿਰ ਹੁਣ ਕੁਝ ਨਹੀਂ ਹੁੰਦਾ ਕੁਝ ਨਹੀਂ ਹੁੰਦਾ ਪੁਲਿਸ ਵਾਲਿਆਂ ਨੂੰ ਬੇਨਤੀ ਕਰਦਾ ਕੁਝ ਨਹੀਂ ਹੁੰਦਾ ਉਹਨੂੰ ਕੱਢ ਲੈਣ ਤੋਂ ਬੜਾਸ ਯਾਰ ਕੱਢ ਲੈਣ ਤੋਂ ਬੜਾਸ ਨਿਕਲ ਗਈ ਬਸ ਐਡੀ ਗੱਲ ਨਹੀਂ ਹੈਗੀ ਆਪਾਂ ਕੋਈ ਬਗਾਨੇ ਨਹੀਂ ਹੈਗੇ ਆਪਣੇ ਹੀ ਨੇ ਉਹ ਵੀ ਐਡੀ ਦੂਰੋਂ ਚੱਲ ਕੇ ਆਇਆ ਉਹ ਕਿਸੇ ਪਿੰਡੋਂ ਭਵੰਤਮਾਨ ਆਊਗਾ ਜੇ ਉੱਥੇ ਉਹਨੂੰ ਦੇਖੂੰਗਾ ਫਿਰ ਮੈਂ ਰੌਲਾ ਪਾਊਂਗਾ ਮੈਂ ਚੀਕਾਂ ਮਾਰੂੰਗਾ ਕੱਢ ਲੈਣ ਤੋਂ ਬੜਾਸ ਕੀ ਕਿਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੀ ਪਤਾ ਰੱਬ ਕਿਹੜਿਆ ਰੰਗਾ ਬਜਰਾ ਜੀ ਸੋ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿਨਾਂ ਇਸ ਗੱਲ ਦੀਆਂ ਕਿ ਗੰਨੇ ਦੀ ਪੜਾਈ ਦਾ ਜਿਹੜਾ ਸੀਜ਼ਨ ਵੀ ਸ਼ੁਰੂ ਹੋ ਗਿਆ ਨਾਲ ਮਿਲ ਵੱਡੀ ਹੋ ਗਈ 슈ਗਰ ਮਿਲਾਂ ਦੀ ਬਹੁਤ ਦਿੱਕਤ ਚੱਲ ਰਹੀ ਹੈ ਸਾਡੇ ਧੂਰੀ ਮਿਲਾਂ ਮੈਂ ਧੂਰੀ ਤੋਂ ਐਮ ਐਲ ਏ ਆ ਬੰਦ ਹੋਣ ਦੇ ਕਿਨਾਰੇ ਆ ਗਈ ਕਾਰਨ ਪੈਸੇ ਨਹੀਂ ਦਿੱਤੇ ਜਾਂਦੇ ਫਗਵਾੜੇ ਵਾਲੀ ਮਿਲ ਦਾ ਰੌਲਾ ਚੱਲ ਰਿਹਾ ਮੈਨੂੰ ਕੱਲੀ ਕੱਲੀ ਮਿਲਾਂ ਗਿਣੀ ਪਈ ਹੈ ਮੈਂ ਚਾਹੁੰਨਾ ਕਿ ਜਿਹੜਾ ਗੰਨਾ ਕਾਸ਼ਤਕਾਰ ਆ ਉਹਦੇ ਪੈਸੇ ਉਹਨੂੰ ਟਾਈਮ ਤੇ ਮਿਲਣੇ ਚਾਹੀਦੇ ਆ ਉਹਨੂੰ ਉਹਦੀ ਮਿਹਨਤ ਦਾ ਜਿਹੜਾ ਕਿਸੇ ਵੀ ਕਿਸੇ ਵੀ ਕੰਮ 'ਚ ਮਜ਼ਦੂਰ ਨੂੰ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੀ ਮਜ਼ਦੂਰੀ ਮਿਲਣੀ ਚਾਹੀਦੀ ਆ ਮੈਂ ਇਸ ਗੱਲ ਦਾ ਹੱਕਦਾਰ ਆ ਮੈਂ ਇਸ ਗੱਲ ਦਾ ਸਮਰਥਕ ਆ ਉਹਨੇ ਘਰ ਚਲਾਉਣਾ ਹੁੰਦਾ ਹੈ ਹੈਂਡ ਟੂ ਮਾਉਥ ਹੁੰਦੇ ਆ ਲੋਕ ਉਸੇ ਦਿਨ ਰੋਟੀ ਕਮਾਉਂਦੇ ਆ ਉਸੇ ਦਿਨ ਦਿਹਾੜੀ ਕਰਦੇ ਉਸੇ ਦਿਨ ਚੁੱਲ੍ਹਾ ਵੱੜਦਾ ਜੇ ਨਾ ਚੁੱਲ੍ਹਾ ਬਲੇ ਜੇ ਨਾ ਦਿਹਾੜੀ ਮਿਲੇ ਤਾਂ ਔਖਾ ਹੋ ਜਾਂਦਾ ਪਾਕਿਸਤਾਨ ਦੇ ਇੱਕ ਸ਼ਾਇਰ ਹੈ ਬਾਬਾ ਨਜ਼ਮੀ YouTube ਤੇ ਪਾ ਕੇ ਦੇਖਿਓ ਉਹ ਕਹਿੰਦਾ ਉਹ ਕਹਿੰਦਾ ਚੱਲ ਓਏ ਬਾਬਾ ਮੁਰ ਚੱਲੀਏ ਪਿੰਡਾਂ ਨੂੰ ਸ਼ਹਿਰਾਂ ਵਾਲੇ ਤਾਂ ਆਪਣੇ ਸ਼ਹਿਰ ਉਜਾੜੀ ਜਾਂਦੇ ਐ ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਤਾਂ ਝਾੜੀ ਜਾਂਦੇ ਐ ਜਿਲਦਾਂ ਸੰਭੀ ਜਾਂਦੇ ਨੇ ਵਰਕੇ ਪਾੜੀ ਜਾਂਦੇ ਐ ਓ ਯਾਰ ਉਹਨਾਂ ਦਾ ਵੀ ਤੂੰ ਹੀ ਰੱਬ ਐ ਮੈਨੂੰ ਜਵਾਬ ਤਾਂ ਦੇ ਜਿਹੜੇ ਦੀਵਾਲੀ ਵਾਲੇ ਜਾਂ ਈਦਾਂ ਵਾਲੇ ਦਿਨ ਵੀ ਦਿਹਾੜੀ ਜਾਂਦੇ ਆ ਮਤਲਬ ਜੇ ਦਿਹਾੜੀ ਨਹੀਂ ਜਾਓਗੇ ਕਾਦੀ ਈਦ ਕਾਦੀ ਦੀਵਾਲੀ ਸੋ ਵੀਰੋ ਬੜਾ ਇਹਨਾ ਸਰਕਾਰਾਂ ਨੇ ਦੁਖੀ ਕੀਤਾ ਆਪਾਂ ਨੂੰ ਬੜਾ ਇਹਨਾਂ ਨੇ ਸੂਲੀ ਤੇ ਟੰਗਿਆ ਸਾਡੀਆਂ ਕਈ ਪੀੜ੍ਹੀਆਂ ਨੂੰ ਆ ਲੱਕੇ ਨੂੰ ਤਾਂ ਖਾਸ ਤੌਰ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਘਰ ਹਜਾ ਹੋਊਗਾ ਜਿੱਥੇ ਪਰਚਾ ਨਾ ਹੋਵੇ ਪਰਚਾ ਕਰਵਾ ਦਾਂਗੇ ਤੇਰੇ ਤੇ ਥਾਣੇ ਸੱਟ ਲਾਂਗੇ ਤੈਨੂੰ ਨੂੜ ਲਾਂਗੇ ਯਾਰ ਗੱਲਾਂ ਕੋਈ ਪੌਣੇ 3 ਸਾਲ ਹੋ ਗਿਆ ਤੁਹਾਡੇ ਪੁੱਤ ਨੂੰ 50000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਪਰਚਾ ਨਹੀਂ ਕਰਾਇਆ ਪਰ ਮੈਂ ਕਿਸੇ ਤੇ 50000 ਨੌਕਰੀਆਂ ਦਿੱਤੀਆਂ ਸਰਕਾਰੀ ਤੋ ਵੀਰੋ ਇਹ ਇਹ ਫਰਕ ਹੈ ਇਹ ਸਾਡੀ ਸਰਕਾਰ ਦਾ ਫਰਕ ਹੈ ਉਹਨਾਂ ਨਾਲੋਂ ਸੋ ਕਿਰਪਾ ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਮੁਖੀਆ ਬਣਾ ਕੇ ਪਰਿਵਾਰ ਦਾ ਪੰਜਾਬ ਨੂੰ ਇੱਕ ਪਰਿਵਾਰ ਮੰਨ ਲੀਏ ਤਾਂ ਤੁਸੀਂ ਮੈਨੂੰ ਮੁਖੀਆ ਮੰਨ ਬਣਾਤਾ ਤੇ ਮੁਖੀਏ ਦਾ ਫਰਜ਼ ਬਣਦਾ ਹੈ ਕਿ ਪਰਿਵਾਰ ਦਾ ਕੋਈ ਮੈਂਬਰ ਭੁੱਖਾ ਨਾ ਸੌਵੇ ਔਰ ਪਰਿਵਾਰ ਦੇ ਵਿੱਚ ਚੁੱਲ੍ਹਾ ਚੁੱਲ੍ਹਾ ਜਿਹੜਾ ਉਹ ਪਲਦਾ ਰਹੇ ਮੈਂ ਚੁੱਲ੍ਹੇ ਬਾਲਣ ਵਾਲਿਆਂ ਚੋਂ ਆ ਮੈਂ ਚੁੱਲ੍ਹੇ ਬੁਝਾਉਣ ਵਾਲਿਆਂ ਚੋਂ ਨਹੀਂ ਹੈਗਾ ਔਰ ਜਿਨ੍ਹਾਂ ਨੇ ਭਈ ਕੀਤੀਆਂ ਨੇ ਭੁਗਤੀ ਜਾਂਦੇ ਆ ਦੇਖ ਲਓ ਕਬੀਰਾ ਤੇਰੀ جھੋਂਪੜੀ ਗਲ ਕਟਿਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਭਇਓ ਉਦਾਸ ਭੁਗਤੀ ਜਾਂਦੇ ਆ ਫਿਰ ਕੀ ਕੀਤੀਆਂ ਮਾਰੀਆਂ ਕੀਤੀਆਂ ਕਰਤੂਤਾਂ ਮਾਰੀਆਂ ਕੀਤੀਆਂ ਨੀਤਾਂ ਮਾਰੀਆਂ ਰੱਖਿਆ ਭੁਗਤੀ ਜਾਂਦੇ ਆਂ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮਤ ਮਾਰਦਾ ਬਸ ਉਹ ਦੇਖ ਲਓ ਹਾਲਤ ਕੀ ਹੈ ਮੈਂ ਨਹੀਂ ਬੋਲਦਾ ਉਹਦੇ ਬਾਰੇ ਕੁਝ ਜਿਹਨੂੰ ਜਿਹਨੂੰ ਰੱਬ ਨੇ ਜਿਹਦੀ ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਣ ਉਹਦੇ ਬਾਰੇ ਕੀ ਬੋਲੀਏ ਬਈ ਕੀ ਕੀ ਕੀਏ ਉਹਦੇ ਬਾਰੇ ਹੁਣ ਪਰਮਾਤਮਾ ਦੇਖਦਾ ਜੀ ਅਸੀਂ ਤਾਂ ਉਹਨੂੰ ਮੰਨਣ ਵਾਲੇ ਬੰਦੇ ਆ ਮੈਨੂੰ ਪੱਤਰਕਾਰ ਕਹਿੰਦੇ ਤੂੰ ਆ ਬਹੁਤ ਉਚਾਈ ਪਰ ਪਹੁੰਚ ਗਏ ਹੈ ਮੈਂ ਕਿਹਾ ਅੱਛਾ ਜੀ ਆਪਕੋ ਡਰ ਨਹੀਂ ਲੱਗਦਾ ਮੈਂ ਕਿਹਾ ਕਿਸ ਬਾਤ ਦਾ ਕਹੀਂ ਆਪ نیچے ਆ ਗਏ ਤੋ ਮੈਂ ਕਿਹਾ ਜੀ 40 40 ਫੁੱਟ ਡੂੰਘੇ ਬੋਰ ਦੇ ਟੋਏ ਚੋਂ ਨਿਕਲ ਕੇ ਆਏ ਆ ਇਹਦੂ ਥੱਲੇ ਤਾਂ ਪਾਣੀ ਹੈ ਜੀ ਫਿਰ ਨਾ ਸਾਨੂੰ ਚਾਇਆਂ ਤੋਂ ਡਰ ਲੱਗਦਾ ਐ ਨਾ ਘਰਾਈਆਂ ਤੋਂ ਡਰ ਲੱਗਦਾ ਡਰ ਲੱਗਦਾ ਤਾਂ ਪ੍ਰਮਾਤਮਾ ਦੀ ਸ਼ਕਤੀਆਂ ਤੋਂ ਡਰ ਲੱਗਦਾ ਐ ਪ੍ਰਮਾਤਮਾ ਸਮੱਤ ਬਖਸ਼ੇ ਬਲ ਬਖਸ਼ੇ ਕੋਈ ਗਲਤ ਫੈਸਲਾ ਨਾ ਕਰਾ ਲੇ ਐਨਾ ਕੀ ਬਦ ਆਹੀ ਆਹੀ ਅਰਦਾਸ ਕਰਦੇ ਆਂ ਦਿਨ ਰਾਤ ਇਸ ਤੋਂ ਵੱਧ ਹੋ ਰੱਬ ਥੱਲੇ ਲਾਉਣਾ ਆ ਪਿੰਡਾਂ ਚ ਉੱਠ ਕੇ ਮੱਜਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਚ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣੇ ਬੈਠੇ ਆ ਤਾਂ ਹੀ ਤਾਂ ਤੁਹਾਡੇ ਵਾਲਾ ਰੋਂਦਾ ਹੁੰਦਾ ਬਾਕੀ ਉਹ ਤਾਂ ਨਾ ਵਾਜੋ ਵਾਜੋ ਇੱਕ ਹੋ ਗਿਆ ਮਟੀਰੀਅਲ ਆ ਗਿਆ ਜੇ ਲੈ ਆਇਆ ਉਹ ਭਾਈ ਤੁਹਾਨੂੰ ਹਰਾਉਣ ਆਲੇ ਆਏ ਆਂ ਅਸੀਂ ਅਧਿਕੁ ਧੱਕੇ ਨਾਲ ਤਾਂ ਨਹੀਂ ਆਏ ਆ ਅ ਪਹਿਲੇ ਹਫਤੇ ਜਨਵਰੀ ਦੇ ਸਪੀਕਰ ਸਾਹਿਬ ਨੇ ਕੱਲ ਮੈਂ ਦੱਸਿਆ ਕਿ ਪਹਿਲੇ ਹਫਤੇ ਵਿਗਿਆਨ ਸਭਾ ਦਾ ਸੈਸ਼ਨ ਹੋ ਮਗਾ ਜੀ ਜਲਦੀ ਬੁਲਾਓ ਮੈਂ ਤਾਂ ਭਰਿਆ ਪਿਆ ਜੀ ਤੈਨੂੰ ਪਤਾ ਹੀ ਹੈ ਵਿਧਾਨ ਸਭਾ ਚ ਇਹਨਾਂ ਨਾਲ ਕੀ ਹੁੰਦੀ ਹੈ ਕਿਉਂਕਿ ਬੋਲ ਤਾਂ ਕੋਈ ਸਕਦੇ ਨਹੀਂ ਔਰ ਸਭ ਤੋਂ ਵੱਡੀ ਗੱਲ ਇਹ ਹੈ ਡੇਰਾ ਬਾਬਾ ਨਾਨਕ ਵਾਲਾ ਜੱਬੇਵਾਲ ਵਾਲਾ ਤੇ ਗਿੱਦੜਵਾਏ ਵਾਲਾ ਤੇ ਬਰਨਾਲੇ ਵਾਲਾ ਚਾਰੋਂ ਪਹਿਲੀ ਵਾਰ ਜਾਣਗੇ ਔਰ ਉੱਥੇ ਬਹਿ ਕੇ ਆਪਣੇ ਇਲਾਕੇ ਦੇ ਆਪਣੇ ਹਲਕੇ ਦੀਆਂ ਗੱਲਾਂ ਕਰਨਗੇ ਤਾੜੀਆਂ ਮਾਰ ਦਿਓ ਇਸ ਗੱਲ ਤੇ ਲੋਕਾਂ ਨੇ ਲੋਕਤੰਤਰ ਚ ਵੋਟਾਂ ਪਾਈਆਂ ਲੋਕਾਂ ਦੇ ਫਤਵੇ ਨੂੰ ਸਵਾਰ ਕਰਨਾ ਚਾਹੀਦਾ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ ਅੱਜ ਅੱਜ ਨਹੀਂ ਕੁਦਰਤਾ ਜੀ ਇੰਨਾ ਦੂਰ ਬਿਨਾ ਲੰਘੋ ਕੇ ਆਪਦਾ ਹੀ ਘਰ ਭੁੱਲ ਜਉ ਇੰਨਾ ਦੂਰ ਬਿਨਾ ਜਾਓ ਆਪਦੇ ਯਾਰਾਂ ਦੋਸਤਾਂ ਨੂੰ ਆਪਣੇ ਪੁਰਾਣੇ ਟੀਚਰਾਂ ਨੂੰ ਆਪਣੇ ਕੋਚਾਂ ਨੂੰ ਯਾਦ ਰੱਖੋ ਇੱਕ ਬੰਦੇ ਦੇ ਘਰੇ ਬਿੱਲੀ ਆ ਗਈ ਦੁੱਧ ਝੂਠਾ ਕਰਨ ਲੱਗ ਗਈ ਭਾਂਡੇ ਝੂਠੇ ਕਰਨ ਲੱਗ ਗਈ ਅਗਲੇ ਦਿਨ ਉਹ ਬੰਦਾ ਦੁਖੀ ਹੋਇਆ ਆਪਦੇ ਮੁੰਡੇ ਨੂੰ ਕਹਿੰਦਾ ਪੁੱਤ ਇਹ ਬਿੱਲੀ ਕਿੱਥੋਂ ਆਵੜੀ ਇਹਨੂੰ ਮੈਂ ਥੈਲੇ 'ਚ ਪਾ ਕੇ ਦੂਰ ਛੱਡ ਕੇ ਆਉਣਾ ਉਹਨੇ ਬਿੱਲੀ ਫੜੀ ਥੈਲੇ 'ਚ ਪਾਈ ਦੂਰ ਛੱਡਿਆ ਆਪ ਬੁੜਾ ਲੇਟ ਆਇਆ ਬਿੱਲੀ ਪਹਿਲਾਂ ਆ ਗਈ ਘਰੇ ਸੁਣਨ ਪਤਾ ਲੱਗਿਆ ਕਿ ਨਾ ਫੇਰ ਆ ਗਈ ਯਰੇ ਅਗਲੇ ਦਿਨ ਕਹਿੰਦਾ ਅੱਜ ਫੇਰ ਕਹਿੰਦਾ ਇਹਨੂੰ ਫੜ ਕੇ ਥੋੜਾ ਹੋਰ ਦੂਰ ਛੱਡ ਕੇ ਆਉਂ ਅਗਲੇ ਦਿਨ ਫੇਰ ਬਿੱਲੀ ਫੜੀ ਥੈਲੇ ਚ ਪਾਈ ਬੋਰੀ ਚ ਪਾਈ ਹੋਰ ਦੂਰ ਛੱਡਿਆ ਉਹੀ ਗੱਲ ਫੇਰ ਉਹੀ ਆਪ ਬਾਪੂ ਲੇਟ ਆਇਆ ਬਿੱਲੀ ਪਹਿਲਾਂ ਆ ਗਈ ਘਰੇ ਬੁੜੇ ਨੂੰ ਗੁੱਸਾ ਆ ਗਿਆ ਕਹਿੰਦਾ ਅੱਛਾ ਐ ਕਰਦੀ ਐ ਕਹਿੰਦਾ ਬੇਟਾ ਫਿਰ ਅੱਜ ਦੇਖੀ ਆਪਦੇ ਮੁੰਡੇ ਨੂੰ ਕਹਿੰਦਾ ਇਹਨੂੰ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਂਗਾ ਹੁਣ ਉਹਨੇ ਬਿੱਲੀ ਫੜੀ ਥੈਲੇ ਚ ਪਾਈ ਬਹੁਤ ਜ਼ਿਆਦਾ ਦੂਰ ਛੱਡਤੀ ਘੰਟੇ ਕੇ ਬਾਅਦ ਬਾਪੂ ਨੇ ਮੁੰਡੇ ਨੂੰ ਫੋਨ ਕੀਤਾ ਘਰੇ ਕਹਿੰਦਾ ਪੁੱਤ ਘਰੇ ਹੀ ਆ ਕਹਿੰਦਾ ਹਾਂ ਬਿੱਲੀ ਪਹੁੰਚ ਗਈ ਉਹ ਕਹਿੰਦੀ ਅੱਧਾ ਘੰਟਾ ਹੋ ਗਿਆ ਬਾਪੂ ਜੀ ਬਿੱਲੀ ਤਾਂ ਹੀ ਕਹਿੰਦਾ ਫਿਰ ਐਂ ਕਰ ਬਿੱਲੀ ਨੂੰ ਭੇਜ ਦੇ ਮੈਂ ਭੁੱਲਿਆ ਫਿਰਦਾ ਘਰ ਮੈਨੂੰ ਲੈ ਜੇ ਕਹਿੰਦਾ ਕਰੇ ਸੋ ਇੰਨਾ ਦੂਰ ਬਿਨਾ ਲੰਘੋ ਕਿ ਮੁੜ ਕੇ ਆਵਦਾ ਘਰੀ ਫੁੱਲ ਜਾ ਆ ਧਰਤੀ ਆਪਣੀ ਐ ਇਹ ਬਾਬੇ ਨਾਨਕ ਦੀ ਧਰਤੀ ਐ ਇਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਐ ਇਹ ਕਰਤਾਰ ਸਿੰਘ ਸਰਾਬੇ ਹੋਰਾਂ ਦੀ ਧਰਤੀ ਐ ਗਦਰੀ ਬਾਬਿਆਂ ਦੀ ਧਰਤੀ ਐ ਕਰਤਾਰ ਸਰਾਬਿਆਂ ਦੀ ਧਰਤੀ ਐ ਛੱਡ ਛੱਡ ਕੇ ਜਾਈ ਜਾਨੇ ਆ ਬਾਹਰਲੇ ਮੁਲਕਾਂ ਨੂੰ ਕਿਉਂ ਜਾਈ ਜਾਨੇ ਆ ਕਿਉਂ ਛੱਡੀ ਜਾਨੇ ਆ ਧਰਤੀ ਨੂੰ ਆਪਣਾ ਕਰਨਾ ਛੱਡੋ ਇੱਥੇ ਇੱਥੇ ਨੌਕਰੀਆਂ ਮਿਲਣ ਗਿਆ ਇੱਥੇ ਕੰਮ ਮਿਲੂਗਾ ਇੱਥੇ ਫੈਕਟਰੀਆਂ ਲੱਗਣ ਗਿਆ ਨੀਅਤ ਸਾਫ਼ ਹੋਣੀ ਚਾਹੀਦੀ ਆ ਬਸ ਨੀਅਤ ਸਾਫ਼ ਹੈ ਸਾਡੀ ਨੀਅਤ ਤੇ ਹਾਂ ਟਾਈਮ ਲੱਗ ਸਕਦਾ ਪਰ ਸਾਡੀ ਨੀਅਤ ਤੇ ਸ਼ੱਕ ਨਾ ਕਰਿਓ ਜਿੱਦẽ ਭਗਵੰਤ ਮਾਨ ਨੇ 1 ਰੁਪਇਆ ਖਾ ਲਿਆ ਨਾ ਸਰਕਾਰੀ ਵੀ ਭਗਵਾਨ ਜਮਾਨ 1 ਰੁਪਿਆ ਸਰਕਾਰੀ ਯਾਰ ਖਾ ਲਿਆ ਖਾ ਗਿਆ ਸਮਝ ਲਓ 1 ਰੁਪਿਆ ਨਹੀਂ ਹੋਊਗਾ ਸਲਫਾਸ ਦੀ ਗੋਲੀ ਹੋਊਗੀ ਉਹ ਸੋ ਵੀਰੋ ਥੋੜਾ ਪੈਸਾ ਤੁਨੂੰ ਤੁਹਾਡੇ ਤੇ ਲਈ ਜਾਂਦੇ ਆ ਤੁਨੂੰ ਹੀ ਫਾਇਦਾ ਮਿਲੇ ਆਹੀ ਕੰਮ ਹੈ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਭਾਵੇਂ ਤਾਂ ਮੈਂ ਤਾਂ ਕਲਾਕਾਰ ਹੁੰਦਾ ਸੀ ਮੈਂ ਤਾਂ ਲੱਖਾਂ ਰੁਪਿਆ ਲੈਂਦਾ ਸੀਗਾ ਜੀ ਮੈਨੂੰ ਕੀ ਲੋੜ ਸੀ ਇੱਥੇ ਪੰਗੇ ਚ ਪੈਣੇ ਹਰ ਗੱਲ ਫਿਰ ਪੈਸੇ ਵਾਸਤੇ ਨਹੀਂ ਹੁੰਦੀ ਮੇਰੇ ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰੇਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਗਲਤ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਮਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਆਸਮਾ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱੱਟੀ ਪਾ ਲੈਂਦਾ ਜੇ ਗੁਰਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਜੇ ਗੁਰਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋ ਫਰਕ ਕੌਣ ਕੱਢਦਾ ਉਦਾਸੀਆਂ ਕਰਕੇ ਨਾਮ ਚੱਕੋ ਵੰਡ ਛੱਕੋ ਕਿਰਤ ਕਰੋ ਦਾ ਹੁਕਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਸਾਡੇ ਸਾਡੇ ਗੁਰੂਆਂ ਨੇ ਦੱਸਿਆ ਹੋਇਆ ਲੋਕਾਂ ਵਾਸਤੇ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ ਲੋਕਾਂ ਵਾਸਤੇ ਖੜੇ ਆ ਤੁਹਾਡੇ ਨਾਲ ਰਾਵਾਂਗੇ ਜਿੰਨਾ ਚਿਰ ਤੁਸੀਂ ਨਾਲ ਹੋ ਅਸੀਂ ਆ ਨਹੀਂ ਤਾਂ ਜਦੋਂ ਮਰਜੀ ਲੋਕ ਚਾਉਣ ਬੰਦਾ ਅਰਸ਼ ਤੇ ਜਦੋਂ ਮਰਜੀ ਲੋਕ ਚਾਉਣ ਬੰਦਾ ਫਰਸ਼ ਤੇ ਆ ਹੁਣ ਹੀ ਲਿਆ ਕੇ ਹਟਿਆ ਇੱਕ ਨੂੰ ਤਾਂ ਫਰਿਸ਼ਤੇ ਸੋ ਮੇਰੇ ਵੀਰੋ ਹੰਕਾਰ ਨਹੀਂ ਕਰਨਾ ਮਾਣ ਨਹੀਂ ਕਰਨਾ ਬਸ ਇੰਨਾ ਕੀ ਹੈ ਕਿ ਕਿਸੇ ਦਾ ਹੱਕ ਨਾ ਮਾਰੋ ਗਰੀਬ ਦੀ ਭਲਾਈ ਕਰੋ ਜੇ ਕਿਸੇ ਨੂੰ ਲੋੜ ਹੈ ਤਾਂ ਉਹਦੀ ਸਹਾਇਤਾ ਕਰੋ ਆਹੀ ਮੇਰਾ ਅੱਜ ਤੁਹਾਨੂੰ ਸਨੇਹ ਹੈ ਕਿ ਆਪਾਂ ਸਾਰਿਆਂ ਨੇ ਜੇ ਸਾਰੇ ਇਕੱਠੇ ਤਰੱਕੀ ਕਰਾਂਗੇ ਤਾਂ ਤਾਂ ਜਾ ਕੇ ਕਿਤੇ ਤਰੱਕੀ ਹੋਊਗੀ ਨਹੀਂ ਤਾਂ ਕੱਲਾ ਬੰਦਾ ਤਰੱਕੀ ਨਹੀਂ ਕਰ ਸਕਦਾ ਜੇ ਸਾਰਾ ਪਿੰਡ ਤਰੱਕੀ ਕਰੂਗਾ ਤਾਂ ਥੇਰ ਤੱਕੀ ਹੋਊਗੀ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਇਨਾ ਮਾਨ ਸਤਿਕਾਰ ਬਖਸ਼ਿਆ ਦੋ ਹੱਥ ਦੋਨੇ ਹੱਥ ਉਪਰ ਚਾੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਥੋੜਾ ਜਿਹਾ ਘਟਾ ਥੋੜਾ ਜਿਹਾ ਵੋਲਿਊਮ ਵਧਾਈਏ ਇਨਕਲਾਬ ਮੌਲ ਸੋਰੀਆਲ ਜਾਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਬਹੁਤ ਬਹੁਤ ਧੰਨਵਾਦ ਜੀ